ਵੱਡੀ ਗਲਤ ਫ਼ਹਮੀ ਹੋ ਗਈ। ਮੈਂ ਹੁਸਿਆ ਨਹੀਂ ਲਗਾ। ਸਾਨੂੰ ਤਾਂ ਕਾਲੀਦਲ ਚੋਂ ਕੱਢ ਤਾ। ਅਸੀਂ ਤਾਂ ਆਪ ਜਿਤਾ ਸੇਫਾ ਦਿੰਦੇ ਨਾ ਰੁੱਸੇ ਤਾਂ ਤਾਂ ਹੁੰਦੇ ਜੇ ਮੈਂ ਇਸਤੀਫਾ ਦੇ ਕੇ ਕਾਲੀਦਲ ਚੋਂ ਕਿਸੇ ਹੋਰ ਪਾਰਟੀ ਚ ਲਿਆ ਜਾਂਦਾ। ਫਿਰ ਉਹ ਗੱਲ ਛੋੜੇ ਵਾਲੀ ਇਹ ਠੀਕ ਬੈਠਦੀ। ਸਾਨੂੰ ਤਾਂ ਪਤਾ ਹੀ ਟੀਵੀ ਤੇ ਲੱਗਿਆ ਵੀ ਸਾਨੂੰ ਪਾਰਟੀ ਚੋਂ ਕੱਢ ਤਾ ਰੁੱਸੇ ਸੀ ਕਹਦੇ ਨਾ। ਅਸੀਂ ਤਾਂ ਰੁੱਸੇ ਹੀ ਨਹੀਂ ਸੀ। ਫਿਰ ਉਹ ਤਾਂ ਅਸੀਂ ਤਾਂ ਸ਼ਰਤਾਂ ਤੇ ਗੱਲ ਕਰੀ ਨਾ ਕਿ ਅਸੀਂ ਰੁਸਕੇ ਗਏ ਹੋਗੇ ਵੀ ਆਹ ਗੱਲਾਂ ਤੁਸੀਂ ਸਾਡੀਆਂ ਮੰਦੇ ਨਹੀਂ। ਅਸੀਂ ਤਾਂ ਹੁਣ ਚੱਲੇ ਆ। ਇਹ ਤਾਂ ਗੱਲ ਹੋਈ ਹੀ ਨਹੀਂ ਕਿ ਪਾਰਟੀ ਨੇ ਇਹ ਗਲਤ ਕਰਾਈ। ਮੈਂ ਨਾ ਮੱਲਵਾਇ ਗਿਆ ਲੋਕ ਨੂੰ ਬਾਹਰ ਤੇ ਕੱਟਦਾ ਹਾਂ ਕੱਟਿਆ ਨਹੀਂ ਕਿਹਾ ਨਹੀਂ ਕੱਟਦਾ ਕੱਟਦਾ ਹਾਂ ਜਿਸ ਵਾਰੂ ਕੱਟਦਾ ਕੋਈ ਨੋਟਿਸ ਨਹੀਂ ਭੇਜਿਆ ਹਾਂ ਕੁਝ ਨਹੀਂ ਹਾਂ ਬਿਨਾ ਨੋਟਿਸ ਦੇ ਤੋ ਬਿਹੜਾ ਸਾਨੂੰ ਸੁਣੇ ਤੋ ਕੱਟਦਾ ਬਾਅਦ ਚ ਵੀ ਸੁਣਿਆ ਸਾਨੂੰ ਕਿ ਫੇਰ ਹੁਣ ਮੰਨ ਲੋ ਕਿ ਜਿਹੜੀਆਂ ਸਾਰੀਆਂ ਗੱਲਾਂ ਵਾਤਾ ਬੈਕਗ੍ਰਾਉਂਡ ਸਾਰੀਆਂ ਉਹ ਉਵੇਂ ਹੀ ਨੇ ਹੁੰਦੀ ਵੀ ਹੁਣ ਕਿਹੜੀ ਗੱਲ ਸੁਣ ਮੈਂ ਹੁਣ ਕੱਟਦਾ ਕਿ ਬਈ ਬੈਕਗ੍ਰਾਉਂਡ ਹੋਰ ਤਾਂ ਕੋਈ ਗੱਲ ਆਪਾਂ ਤਾਂ ਕੀ ਦੂਜਿਆਂ ਦਾ ਤਾਂ ਮੈਨੂੰ ਪਤਾ ਨਹੀਂ ਦੂਜਿਆਂ ਨੂੰ ਤਾਂ ਦੂਜਿਆਂ ਦੇ ਜਵਾਬ ਦੇਣਾ ਹੈ ਮੈਂ ਤਾਂ ਕੋਈ ਬੈਕਗ੍ਰਾਉਂਡ ਵਾਲੀ ਇਸ ਗੱਲ ਕੀਤੀ ਨਹੀਂ ਇਹ ਗੱਲ ਅਸੀਂ ਪਹਿਲਾਂ ਵੀ ਕੀਤੀ ਸੀ ਕੋਈ ਲੋਕੋ ਨਹੀਂ ਹੈਗਾ ਹੁਣ ਵੀ ਮੈਂ ਕਹਿੰਦਾ ਅਸੀਂ 2022 'ਚ ਕੀਤੀ ਸੀ ਇਹ ਤਾਂ ਬਾਅਦ 'ਚ ਆਇਆ ਨਾ ਹੁਣ ਅਜਵਾਰ ਲੈਤਾ ਅਸੀਂ 2022 'ਚ ਵੀ 8-7 ਬੰਦਿਆਂ ਨੇ ਵਾਰਤਾਲੂ ਦੀ ਵੱਡੇਰੇ ਹਾਜ਼ਰੀਂ ਕਿਹਾ ਸੀਗਾ ਬੀਜੀ ਕੇਰਾ ਸਕੀਰ ਥੋੜਾ ਜਿਹਾ ਪਿੱਛੇ हट ਕੇ ਕੋਈ ਆਪ ਦਾ ਪ੍ਰਧਾਨ ਬਣਾ ਲੇ ਪਾਸਟ ਜਿੱਦੂ ਮਰਜੀ ਬਣਾ ਲੇ ਠੀਕ ਮਹੀਨੇ ਸਾਲ ਪਿੱਛੇ ਹਟ ਜੇ ਫਿਰ ਫਿਰ ਉਹਨਾਂ ਦੇ ਇਹ ਨਹੀਂ ਚੱਲਣਾ ਤੇ ਇਹਦੇ ਨਾਲ ਹੀ ਇਹ ਕੰਮ ਤੇ ਅਸੀਂ ਤਾਂ ਉਦੋਂ ਵੀ ਕਹਿਤਾ ਸੀ ਕਿ ਉਹਨਾਂ ਨੂੰ ਉਦੋਂ ਤੱਕ ਪਾ ਕੇ ਕਿਹਾ ਸੀ ਉਹ ਵੀ ਕਹਿਤਾ ਸੀ ਇਸ ਤੋਂ ਨਾਲ ਕਬੱਡਿਆਂ ਸਵਾਲ ਸਵਾਲ ਬਹੁਤੇ ਕਿਹਾ ਇਹ ਹੋਰ ਤਾਂ ਮੈਂ ਮੰਗ ਨਹੀਂ ਕੀਤੀ ਕੋਈ ਮੇਰੇ ਕੀਤੀ ਹੈ ਤਾਂ ਦੱਸ ਦਿਓ ਕਿ ਕੋਈ ਗੱਲ ਹੋ ਗਈ ਨਾ ਵੀ ਸਤੀਫਾ ਮੰਗਿਆ ਤੁਸੀਂ ਹੋਰ ਤਾਂ ਕੋਈ ਨਹੀਂ ਉਹ ਤਾਂ ਅਸੀਂ 22 ਦੀ ਮੰਗ ਰਹੇ ਸੀ ਇਹਦਾ ਸੁਣੀਏ ਬਾਅਦ ਤਾਂ ਉਹਦੇ ਬੋਲ ਸੁਣ ਉਹ ਮੈਂ ਕਦੋਂ ਕਿਹਾ ਮੈਂ ਸਿੱਖਣੇ ਨੂੰ ਮਾਰਾ ਤੇ ਕਦੇ ਵੀ ਕਿਹਾ ਹੀ ਨਹੀਂ ਮਾਰਾ ਕਦੇ ਉਹ ਵੀ ਹੋਣੀ ਉਹ ਵੀ ਉਹ ਬਈ ਉਹ ਤੂੰ ਬਾਅਦ ਚਲੋ ਗੱਲ ਕਾਲ ਤੱਕ ਤੇ ਚਲੀ ਗਈ ਚਲੀ ਗਈ ਨਾ ਕਿਵੇਂ ਵੀ ਗਈ ਚਲੀ ਗਈ ਕਾਲ ਤੱਕ ਤੇ ਨਹੀਂ ਸੱਦ ਲਿਆ ਉਹਨੇ ਸਾਰੀਆਂ ਗੱਲਾਂ ਮੰਨ ਲਈਆਂ ਜੋ ਕਾਲ ਤੱਕ ਤੇ ਕਿਹਾ ਉਸੇ ਸ਼ਰਤ ਕਿਹਾ ਹਾਂ ਨਹੀਂ ਸੀ ਵੀ ਉਸ ਨੇ ਉਹਨੀਆਂ ਗੱਲਾਂ ਉਹ ਵੀ ਉਹਨੇ ਮੰਨ ਲਈਆਂ ਕਿਵੇਂ ਬਹਿਵਲ ਨਾਲ ਉਹਦਾ ਕੋਈ ਤਲਕੀ ਨਹੀਂ ਸੀ ਦੇ ਆਦਮੀ ਨਾਲ ਉਹਦਾ ਕੋਈ ਤਲਕੀ ਨਹੀਂ ਸੀ ਮਾਫੀ ਵਾਲੇ ਨਾਲ ਉਹਦਾ ਤਲਕ ਸੀਗਾ ਚਲੋ ਫਿਰ ਵੀ ਉਹਨੇ ਸਾਰੀਆਂ ਗੱਲਾਂ ਆਪਦੀ ਝੋਲੀ ਚ ਪਾ ਲਈਆਂ ਤੇ ਸੜਕੇ ਵੀ ਜੋ ਹੋਇਆ ਮੈਂ ਆਪਦੀ ਝੋਲੀ ਕੋਣਾ ਬਾਕੇ ਉਹਨਾਂ ਨੇ ਸਜ਼ਾ ਲਾਤੀ ਧਾਰਮਿਕ ਜੋ ਲੱਗਦੀ ਹੁੰਦੀ ਹੈ ਜੋ ਕਾਲ ਤੱਕ ਤੱਕ ਨੂੰ ਠੀਕ ਲੱਗਿਆ ਆ ਪੋਲਿਟਿਕਲ ਕਿਰਤੂਪਰੰਤ ਨਹੀਂ ਕਰਦਾ ਉਹਨਾਂ ਨੇ ਲਾਤੀ ਫਿਰਗਾ ਉਸ ਤੋਂ ਬਾਅਦ ਇੱਕ ਇੱਕ ਭਰਤੀ ਕਮੇਟੀ ਬਣਾਤੀ ਕਿ ਇਹ ਆ ਸੱਤ ਮੈਂਬਰੀ ਕਮੇਟੀ ਹੈ ਭਰਤੀ ਕਰਾਊਗੀ ਕਾਦੀਦਲ ਦੀ ਪ੍ਰਧਾਨ ਅਸਤੀਫਾ ਦੇਵੇ ਤੇ ਨਵੀਂ ਭਰਤੀ ਨਾਲ ਜਿਹਨੂੰ ਡੈਲੀਗੇਟ ਚੋਣਾ ਚਾਹੋਗੇ ਚੋਣ ਲੈਣਗੇ ਚਲੋ ਉਹਨੇ ਅ ਉਹ ਮੈਂ ਥੋੜੀ دیر ਵਾਸਤੇ ਦਿੱਤਾ ਵਾਲੇ ਤੇ ਵਾਸਤੇ ਦੇ ਸਕਦਾ ਤੇ ਅਸਤੀਵਾ ਦੇਤਾ ਮੁੜ ਕੇ ਉਹਨਾਂ ਨੇ ਆਪ ਦੇ ਡੈਲੀਗੇਟ ਭੱਤੀ ਕਰਕੇ ਨਾ ਚੋਣ ਕਰ ਲਈ ਚੋਣ ਕਰਕੇ ਪ੍ਰਧਾਨ ਬਣ ਗਏ ਕਾਂਦੀ ਪੰਦੇ ਦੇ ਵਿਰੋਧੀ ਠੀਕ ਹੈ ਜਿਵੇਂ ਸ੍ਰੋਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ ਪਿਛਲੀਆਂ ਵਿਧਾਨ ਸਭਾ ਦੇ ਵਿੱਚ ਬਹੁਤ ਬੁਰੀ ਤਰੀਕੇ ਨਾਲ ਜਿਹੜੇ ਲੋਕਾਂ ਨੇ ਨਕਾਰਿਆ ਪਰ ਲੋਕਾਂ ਦੇ ਮਨ ਦੇ ਵਿੱਚ ਪਿਛਲੇ 3 ਸਾਲਾਂ ਤੋਂ ਇੱਕੇ ਚੀਜ਼ ਹੀ ਹੋ ਰਹੀ ਹੈ ਵੀ ਜਿਹੜਾ ਸ੍ਰੋਣੀ ਅਕਾਲੀ ਦਲ ਹੈ ਉਹ ਹੋਣੀ ਹੋਣਾ ਚਾਹੀਦਾ ਕਦੇ ਨਾ ਕਦੇ ਹੁਣ ਲੋਕਾਂ ਦੇ ਜਹਨ ਦੇ ਵਿੱਚ ਇਹ ਵੀ ਆਉਂਦਾ ਵੀ ਕਾਲੀ ਦਾਲਾ ਉੱਪਰ ਉਠੇ ਦੇਖੋ ਆਪਣੇ મત ਭੇਦ ਭਾਵੇਂ ਕੋਈ ਵੀ ਹੋਣ ਸਰਦਾਰ ਸਾਹਿਬ ਇੱਕ ਗੱਲ ਤਾਂ ਜ਼ਰੂਰ ਹੈ ਕਿ ਬਧਈ ਤਾਂ ਪੰਜਾਬ ਦਾ ਕਾਹਦਾ ਨਹੀਂ ਭਾਵੇਂ ਕਿਸੇ ਨੂੰ ਕੋਈ ਗੱਲ ਚੰਗੀ ਲੱਗੇ ਭਾਵੇਂ ਨਾ ਲੱਗੇ ਬਧਈ ਤਾਂ ਹਮੇਸ਼ਾ ਕਾਲੀ ਗੱਲ ਹੈ ਜਿਹੜੀਆਂ ਸੈਂਟਰ ਦੀਆਂ ਪਾਰਟੀਆਂ ਉਹਨਾਂ ਨੂੰ ਸੈਂਟਰ ਦੀ ਮਰਜ਼ੀ ਨਾਲ ਚੱਲਣਾ ਪੈਂਦਾ ਜੋ ਸੈਂਟਰ ਦਾ ਹੁਕਮ ਆ ਗਿਆ ਜੈਸ ਨੂੰ ਉਹਨਾਂ ਨੇ ਜਿਵੇਂ ਹੁਣ ਕਈ ਵਾਰੀ ਸਮਝੋ ਉੱਤੇ ਬਾਰੇ ਕਹਿੰਦੇ ਆ ਮੈਂ ਕਿਹਾ ਵੀ ਸਮਝੋਤਾ ਤਾਂ ਜੋ ਸੈਂਟਰ ਵਾਲਾ ਨੇ ਕਹਿਤਾ ਉਹਦੀ ਥੱਲੇ ਵਾਲਾ ਨੇ ਮਿੰਟ ਤੇ ਮੰਨ ਲੈਣਾ ਐਵੇਂ ਗੱਲਾਂ ਬਾਤਾਂ ਕਰਦੇ ਆ ਨਾ ਇਹਨਾਂ ਨੂੰ ਕਿਸੇ ਨੇ ਪੁੱਛਣਾ ਨਾ ਦੱਸਣਾ ਜੋ ਉਹਨਾਂ ਦਾ ਫੈਸਲਾ ਹੋ ਗਿਆ ਉਹ ਹੋ ਜਾਣਾ ਚਾਹੇ ਕਾਂਗਰਸ ਪਾਰਟੀ ਦਾ ਹੁਕਮ ਆਵੇ ਉਹ ਮੰਨ ਲੈਂਦੇ ਆਪ ਵਾਲਾਂ ਦਾ ਉਹ ਮੰਨ ਲੈਂਦੇ ਆ ਕਾਂਗਰਸ ਦਾ ਆਵੇ ਉਹ ਮੰਨ ਲੈਂਦੇ ਆ ਬੀਡੀਪੀ ਦਾ ਆਵੇ ਉਹ ਮੰਨ ਲੈਂਦੇ ਆ ਸੋ ਇਹ ਪੰਜਾਬ ਦੇ ਵਾਸਤੇ ਅਕਾਲੀ ਦਲ ਦਾ ਜਿਉਂਦਾ ਰਹਿਣਾ ਬਿਲਕੁਲ ਬਹੁਤ ਜ਼ਰੂਰੀ ਹੈ ਪੰਜਾਬ ਸਰਹੱਦੀ ਸਟੇਟ ਹੈ ਬਾਰਡਰ ਦੀ ਸਟੇਟ ਹੈ ਇੱਥੇ ਅਕਾਲੀ ਦਲ ਨੂੰ ਤਕੜਾ ਹੋਣਾ ਬਹੁਤ ਜ਼ਰੂਰੀ ਹੈ ਤੇ ਆਪਣੇ ਪੰਜਾਬੀਆਂ ਦੀਆਂ ਕਰਵਾਨੀਆਂ ਵੀ ਬਹੁਤ ਹੈ ਦੇਸ਼ ਦੇ ਵਾਸਤੇ ਵੀ ਬਹੁਤ ਹਰ ਖੇਤਰ ਦੇ ਵਿੱਚ ਹੀ ਕਰਵਾਨੀਆਂ ਨੇ ਸੋ ਹੁਣ ਤਾਂ ਸਾਰੀਆਂ ਪਾਰਟੀਆਂ ਤੇ ਕਾਂਗਰਸੀਆਂ ਨਾਲ ਤੁਸੀਂ ਗੱਲ ਕਰੋ ਉਹ ਵੀ ਕਹਿੰਦੇ ਅਕਾਲੀ ਦਲ ਤਕੜਾ ਹੋਣਾ ਚਾਹੀਦਾ ਜਾਖਣ ਸਾਹਿਬ ਨੇ ਮੋਲਤਔ ਤੇ ਵੀ ਕੱਦ ਕਰਨਾ ਤਕੜਾ ਹੋਣਾ ਚਾਹੀਦਾ ਇਹ ਗੱਲ ਸੱਚ ਹੈ ਤੇ ਹੁਣ ਲੋਕਾਂ ਦੀ ਜ਼ੇਹਨ 'ਚ ਵੀ ਆ ਗਈ ਯਾਰ ਗਲਤੀ ਕਰ ਬੈਠੇ ਪਿੱਛੇ ਐਵੇਂ ਜਿ ਜਵਾਜ ਜੀ ਜਾ ਕੇ ਵੋਟਾਂ ਪਾਵੇ ਤੇ ਰਿਜ਼ਲਟ ਕੋਈ ਨਿਕਲਿਆ ਨਹੀਂ ਮਾੜਾ ਹੀ ਰਿਜ਼ਲਟ ਨਿਕਲਿਆ ਉਹਦਾ ਕੋਈ ਚੰਗਾ ਤਾਂ ਨਿਕਲਿਆ ਨਹੀਂ ਕਿਉਂਕਿ ਕੋਈ ਇੱਕੀ ਕੋਈ ਇਹੋ ਜੀ ਗਲਤੀ ਹੈ ਹੀ ਨਹੀਂ ਜਿਹੜੀ ਕੋਈ ਕੀਤੀ ਹੋਵੇ ਜਾਂ ਦੱਸੀ ਜਾ ਸਕਦੀ ਹੋਵੇ ਸੋ ਹੁਣ ਲੋਕਾਂ ਦਾ ਝੁਕਾਅ ਹੈ ਅਕਾਲੀ ਦਲ ਵੱਲ ਇਹ ਕੋਈ ਪ੍ਰੋਬਲਮ ਆ ਰਹੀ ਹੈ ਵੀ ਅਕਾਲੀ ਦਲ ਆ ਲੜਾਈ ਝਗੜੇ ਬੰਦ ਕਰਨ ਇਕੱਠੇ ਹੋ ਕੇ ਸਾਰੇ ਇੱਕ ਪਲੇਟਫਾਰਮ ਤੇ ਆ ਜਾਣ ਲੋਕੀ ਹੁਣ ਆਕਾਲੀ ਦਲ ਨੂੰ ਸੱਤਾ ਦੇਣ ਨੂੰ ਤਿਆਰ ਐ ਸੱਚ ਇਹ ਵੀ ਐ ਮੇਰਾ ਫੈਸਲਾ ਨਹੀਂ ਨਾ ਪਾਰਟੀ ਦਾ ਫੈਸਲਾ ਹਲੇ ਪਤਾ ਨਹੀਂ ਕੀ ਹੋਣਾ ਨਹੀਂ ਹੋਣਾ ਮੈਂ ਨਹੀਂ ਕਹਿ ਸਕਦਾ ਪਰ ਜਿੱਥੇ ਵੀ ਕਿਤੇ ਅਸੀਂ ਗੱਲ ਕਰਦੇ ਆ ਚਾਹੇ ਸ਼ਹਿਰ ਦੇ ਵਪਾਰੀਆਂ ਨਾਲ ਕਰਦੇ ਆ ਚਾਹੇ ਪਿੰਡਾਂ ਵਾਲਿਆਂ ਨਾਲ ਕਰਦੇ ਆ ਚਾਹੇ ਮੁਲਾਜ਼ਮਾਂ ਨਾਲ ਵੀ ਕਰਦੇ ਆ ਉਹ ਵੀ ਆਲੇ ਦਰ ਬੀਜੇਪੀ ਤੇ ਕਾਰੀ ਦਲ ਇਕੱਠੇ ਹੋ ਜੋ ਤੁਸੀਂ ਜਿੱਤੇ ਹੀ ਪਏ ਆ ਹਾਂ ਆ ਪਿੰਡਾਂ ਵਾਲੇ ਲੋਕ ਵੀ ਕਹਿਣ ਲੱਗੇ ਇਹ ਮੇਰੇ ਕਸਾਰ ਵੀ ਉਹ ਵੀ ਜਦੋਂ ਇਸ ਇਕੱਠੇ ਜੇ ਹੋ ਜੋ ਤੁਸੀਂ ਤਾਂ ਜਿੱਤੇ ਹੀ ਪਏ ਆ ਇਹ ਗੱਲ ਚੱਲ ਪਈ ਲੋਕਾਂ 'ਚ ਤੇ ਜੇ ਲੋਕ ਚਾਹੁੰਦੇ ਆ ਫਿਰ ਫੈਸਲਾ ਤਾਂ ਉਹ ਹੀ ਹੋਏਗਾ ਨਾ ਜਿਹੜੇ ਲੋਕ ਚਾਹੁੰਦੇ ਆ ਤੇ ਜਿਹੜੀ ਗੱਲ ਲੋਕ ਚਾਹੁੰਦੇ ਉਹ ਪਾਰਟੀਆਂ ਨੂੰ ਵੀ ਮੰਨ ਲੈਣੀ ਚਾਹੀਦੀ ਜਿਹੜੀ ਗੱਲ ਲੋਕ ਹੀ ਚਾਹੁੰਦੇ ਆ ਉਹ ਪਾਰਟੀਆਂ ਨੂੰ ਵੀ ਆਪਦੇ ਕੋਈ ਨਿੱਕੇ ਮਿੱਤੇ ਵਤ ਭੇਦਾਂ ਨੂੰ ਪਲਾ ਕੇ ਮੰਨ ਲੈਣੀ ਚਾਹੀਦੀ